ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ nirpakh post, ਮੈਂ ਦਾਰਾ ਕਬੱਦੀ ਮੌਜੂਦ ਆ ਜੀ ਕਿਲ੍ਹਾ ਰਾਏਪੁਰ ਦੇ ਵਿੱਚ, ਜਿੱਥੇ ਇੱਥੇ ਅੱਜ ਪੇਂਡੂ ਓਲੰਪਿਕ ਜਿਹੜੀਆਂ ਖੇਡਾਂ ਨੇ ਉਹ ਆਰੰਭ ਹੋ ਚੁੱਕੀਆਂ ਹਨ। ਅ, ਲੁਧਿਆਣੇ ਦੇ ਡੀਸੀ ਸਾਹਿਬ ਅ, ਮੈਮ sakshi sawhney, ਉਹਨਾਂ ਵੱਲੋਂ ਇਹ ਖੇਡਾਂ ਦਾ ਜਿਹੜਾ ਆਗਾਜ਼ ਕੀਤਾ ਗਿਆ। ਉੱਥੇ ਹੀ ਹਲਕੇ ਦੇ ਐਮਐਲਏ ਜੀਵਨ ਸਿੰਘ ਸੰਗੋਵਾਲ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਸਨ। ਤੇ ਜਿਵੇਂ ਕਿ ਤੁਸੀਂ ਦੇਖਿਆ, ਇੱਥੇ ਜਿਹੜੀਆਂ ਅੱਜ ਪਹਿਲੇ ਦਿਨ ਦੀਆਂ ਖੇਡਾਂ ਨੇ ਉਹ ਹੋ ਰਹੀਆਂ ਹਨ। ਨਾਲ ਹੀ ਇੱਕ ਇੱਥੇ ਜਿਹੜਾ ਪੰਜਾਬੀ ਅ, ਸੱਭਿਆਚਾਰ ਨਾਲ ਸੰਬੰਧਿਤ ਪੰਜਾਬੀ ਵਿਰਸਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਅ, ਅਸੀਂ ਦਿਖਾਵਾਂਗੇ ਤੁਹਾਨੂੰ ਉਹ ਵੀ ਕੁਝ ਝਲਕੀਆਂ ਤੇ ਕਰਾਵਾਂਗੇ ਡੀਸੀ ਮੈਮ ਨਾਲ ਗੱਲ ਤੇ ਕਰਾਵਾਂਗੇ ਅ, ਹਲਕਾ ਜੀਵਨ ਹਲਕਾ ਵਿਧਾਇਕ ਜੀਵਨ ਸਿੰਘ ਸੰਗੋਵਾਲ, ਉਹਨਾਂ ਦੇ ਨਾਲ ਗੱਲਬਾਤ। ਆਓ ਦੇਖਦੇ ਹਾਂ ਲਾਈਵ ਤਸਵੀਰਾਂ।
ਰਹੇ ਨੇ ਟੀਮਾਂ ਦੇ ਨਾਲ ਜਾਣ ਜੀਵਨ ਸਿੰਘ ਸੰਗੋਵਾਲ ਜੀ ਤੇ ਇਧਰਲੇ ਪਾਸੇ ਨਾਗਪੁਰ ਮਹਾਰਾਸ਼ਟਰ ਦੀ ਟੀਮ ਆ, ਨਾਲ ਹੀ ਸਾਡੀ ਆਫੀਸਰਾਂ ਦੀ ਟੀਮ ਖੜੀ ਆ, ਸਰਦਾਰ ਮਨਪ੍ਰੀਤ ਸਿੰਘ ਪ੍ਰਗਟ ਤੇ ਪਰਮਜੀਤ ਸਿੰਘ, ਸਾਰੇ ਆਫੀਸਰ ਸਾਹਿਬਾਨ। ਸਰਦਾਰ ਜੀਵਨ ਸਿੰਘ ਜੀ ਸੰਗੋਵਾਲ ਸਾਹਿਬ ਟੀਮਾਂ ਦੇ ਨਾਲ ਜਾਣ ਪਹਿਚਾਣ ਕਰਦੇ ਹੋਏ। ਬਹੁਤ ਵਧੀਆ ਲੱਗ ਰਿਹਾ ਅੱਜ ਦਾ ਦਿਨ। ਮਿੰਨੀ ਓਲੰਪਿਕ ਰੂਰਲ ਗੇਮਾਂ ਜ਼ਿਲ੍ਹਾ ਰਾਏਪੁਰ, ਜਿਹਦੇ ਵਿੱਚ ਸਾਰੇ ਹੀ ਦਰਸ਼ਕ ਵੀਰਾਂ ਦਾ ਸਮੁੱਚੀ ਸਪੋਰਟਸ ਕਮੇਟੀ ਵੱਲੋਂ, ਪਿੰਡ ਵਾਸੀਆਂ ਵੱਲੋਂ ਬਹੁਤ ਧੰਨਵਾਦ ਕੀਤਾ ਜਾਂਦਾ। ਸਰਦਾਰ ਜੀਵਨ ਸਿੰਘ ਜੀ ਸੰਗੋਵਾਲ ਐਮਐਲਏ ਹਲਕਾ ਗਿੱਲ ਟੀਮਾਂ ਦੇ ਨਾਲ ਜਾਣ ਪਹਿਚਾਣ ਕਰਦੇ ਹੋਏ, ਉਹਨਾਂ ਦੇ ਨਾਲ ਮਾਨਯੋਗ ਡੀਸੀ ਸਾਹਿਬ ਸ਼੍ਰੀਮਤੀ sakshi sahni ਨੇ ਟੀਮਾਂ ਦੇ ਨਾਲ ਜਾਣ ਜੀਵਨ ਸਿੰਘ ਸੰਗੋਵਾਲ ਜੀ ਤੇ ਇਧਰਲੇ ਪਾਸੇ ਨਾਗਪੁਰ ਮਹਾਰਾਸ਼ਟਰ ਦੀ ਟੀਮ ਆ, ਨਾਲ ਹੀ ਸਾਡੀ ਆਫੀਸਰਾਂ ਦੀ ਟੀਮ ਖੜੀ ਆ, ਸਰਦਾਰ ਮਨਪ੍ਰੀਤ ਸਿੰਘ ਪ੍ਰਗਟ ਤੇ ਪਰਮਜੀਤ ਸਿੰਘ, ਸਾਰੇ ਅਫਸਰ ਸਾਹਿਬਾਨ, ਸਰਦਾਰ ਕੇਵਲ ਸਿੰਘ ਜੀ ਸੰਗੋਵਾਲ ਸਾਹਿਬ, ਉਹਨਾਂ ਦੇ ਨਾਲ ਜਾਣ ਪਹਿਚਾਣ ਕਰਦੇ ਹੋਏ। ਬਹੁਤ ਵਧੀਆ ਲੱਗ ਰਿਹਾ ਅੱਜ ਦਾ ਦਿਨ। ਓਲੰਪਿਕ ਰੂਰਲ ਗੇਮਾਂ
ਬਾਰਾਂ ਤੋਂ ਚੌਦਾਂ ਤੱਕ ਸਾਡੀਆਂ ਇਹ ਗੇਮਸ ਚੱਲ ਰਹੀਆਂ ਨੇ, Rural Olympics, ਜਿਨ੍ਹਾਂ ਨੂੰ ਅ, ਮਤਲਬ ਇੰਟਰਨੈਸ਼ਨਲੀ ਵੀ ਜਾਣਿਆ ਜਾਂਦਾ ਹੈ ਤੇ ਅਸੀਂ ਉਸੇ ਚੀਜ਼ ਨੂੰ ਅੱਗੇ ਵਧਾਉਣਾ ਚਾਹ ਰਹੇ ਹੈਗੇ ਹੈ। ਅ, ਮੇਰੀ ਜਿਹੜੀ ਟੀਮ ਹੈ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਐਮਐਲਏ ਸਾਹਿਬ ਨੇ ਵੀ ਇੱਥੇ ਬਹੁਤ ਮਿਹਨਤ ਕੀਤੀ ਹੈਗੀ ਹੈ ਕਿ ਅ, ਜਿਹੜਾ ਸਾਡਾ ਵਿਰਸਾ ਹੈ, ਉਹ ਵੀ ਨਾਲ ਦੀ ਨਾਲ, ਕਿਉਂਕਿ ਇੱਥੇ ਬਹੁਤ ਲੋਕ ਆਉਂਦੇ ਨੇ ਤੇ ਮੈਨੂੰ ਲੱਗਦਾ ਕਿ ਜਿਹੜੀ ਨਵੀਂ ਪੀੜ੍ਹੀ ਹੈ, ਇਹ ਕੁਝ ਚੀਜ਼ਾਂ ਤਾਂ ਦੇਖੀਆਂ ਹੀ ਨਹੀਂ ਹੋਣੀਆਂ ਕਾਫੀ ਬੱਚਿਆਂ ਨੇ। ਅ, ਮੈਂ ਵੀ ਅੱਜ ਦੇਖਿਆ, ਜਿੱਦਾਂ ਉਹਨਾਂ ਨੇ ਦੱਸਿਆ ਸੀ ਸਾਨੂੰ ਕਿ ਕਿਸ ਤਰੀਕੇ ਨਾਲ ਉਹ ਕੱਪੜੇ ਨਾਲ ਜਿਹੜੀ ਹਾਕੀ ਬਾਲ ਪਹਿਲਾਂ ਹੁੰਦੀ ਸੀਗੀ ਤੇ ਅੱਜ ਅਸੀਂ ਕਿਸ ਤਰ੍ਹਾਂ ਦੀ ਹਾਕੀ ਬਾਲ ਵਰਤ ਰਹੇ ਹੈਗੇ ਆ, ਉਹ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਪਹਿਲਾਂ ਵਰਤੀ ਜਾਂਦੀ ਸੀਗੀ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਉਹ ਹੁਣ ਬਹੁਤ ਘੱਟ ਨਜ਼ਰ ਆਉਂਦੀਆਂ ਨੇ ਤੇ ਸਾਡੀ ਇਹ ਕੋਸ਼ਿਸ਼ ਰਹੀ ਹੈ। ਸਪੈਸ਼ਲੀ ਮੈਂ ਕੰਗ੍ਰੈਚੁਲੇਟ ਕਰਨਾ ਚਾਹੁੰਦੀ ਹਾਂ ਏਡੀਸੀ ਡਿਵੈਲਪਮੈਂਟ ਅਨਮੋਲ ਜੀ ਨੂੰ, ਜਿਨ੍ਹਾਂ ਦੀ ਟੀਮ ਨੇ ਤੇ ਐਸਡੀਐਮ ਵਿਕਾਸ ਹੀਰਾ ਜੀ ਦੀ ਜਿਹੜੀ ਟੀਮ ਹੈ, ਉਹਨਾਂ ਨੇ ਬਹੁਤ ਮਿਹਨਤ ਇੱਥੇ ਕੀਤੀ ਹੈਗੀ ਹੈ। ਤੇ ਇੱਥੇ ਮੈਂ ਸਾਰਿਆਂ ਨੂੰ ਨਿੱਘਾ ਸੱਦਾ ਦਿੰਦੀ ਹਾਂ ਕਿ ਤੁਸੀਂ ਜ਼ਰੂਰ ਆਓ, ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, because sports ਦੇ ਨਾਲ ਨਾਲ ਅ, ਇਹ ਚੀਜ਼ਾਂ ਵੀ ਦੇਖਣ ਨੂੰ ਹੈਗੀਆਂ ਜਿਹੜੇ ਕਿ ਪਹਿਲਾਂ ਨਹੀਂ ਮਿਲਦੀਆਂ ਸੀਗੀ, ਭਾਵੇਂ ਉਹ ਖਾਣ ਪੀਣ ਦੀਆਂ ਚੀਜ਼ਾਂ ਹੋਣ, ਕਿੱਦਾਂ ਪਹਿਲਾਂ ਸੇਵੀਆਂ ਬਣਦੀ ਸੀਗੀ ਘੜੇ ਦੇ ਉੱਤੇ, ਮਤਲਬ ਇੱਦਾਂ ਦੀਆਂ ਚੀਜ਼ਾਂ ਤੁਸੀਂ ਆਪ ਕੋਸ਼ਿਸ਼ ਵੀ ਕਰ ਸਕਦੇ ਹੋ ਬਣਾਉਣ ਲਈ, ਤੁਸੀਂ ਆਪ ਆਪਣੀ ਐਫਰਟ ਕਰ ਸਕਦੇ ਹੋ ਤੇ ਅ, ਉਹਦੇ ਲਈ ਵੀ ਪ੍ਰਾਈਜ਼ਸ ਹੈਗੇ ਹੈ। ਐਂਡ ਸੈਕੰਡਲੀ, ਜਿਸ ਤਰੀਕੇ ਦੇ ਸਪੋਰਟਸ ਇੱਥੇ ਕੰਪੀਟੀਸ਼ਨਸ, ਜਿਹੜਾ ਸੀਐਮ ਸਰ ਦਾ ਸੁਪਨਾ ਹੈਗਾ ਰੰਗਲਾ ਪੰਜਾਬ ਬਣਾਉਣਾ, I think ਜਿਹੜਾ ਇਹ ਰੰਗਲਾ ਪੰਜਾਬ ਦਾ ਕਨਸੈਪਟ ਹੈ, ਤੁਹਾਨੂੰ ਇੱਥੇ ਬਹੁਤ ਵਧੀਆ ਤਰੀਕੇ ਨਾਲ ਨਜ਼ਰ ਆ ਰਿਹਾ ਹੈ, because ਜਿਹੜੀ ਸਪੋਰਟਸ ਹੈ, ਸਭ ਤੋਂ ਪਹਿਲਾਂ ਸਪੋਰਟਸ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਸਾਰਿਆਂ ਨੂੰ ਰਲ ਮਿਲ ਕੇ ਨਾਲ ਲੈ ਕੇ ਆਉਂਦੀ ਹੈ, ਜੋੜਦੀ ਹੈ, ਸਾਂਝੇਦਾਰੀ ਹੁੰਦੀ ਹੈ, ਟੀਮ ਸਪਿਰਿਟ ਹੁੰਦੀ ਹੈ, ਨਾਲ ਨਾਲ ਕੰਪੀਟੀਸ਼ਨ ਵੀ ਹੁੰਦਾ ਹੈ। ਸੋ ਇਸ ਵਾਰੀ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਪੈਸ਼ਲੀ ਜਿਹੜੇ ਪਰਸਨਸ ਵਿਦ ਦਿਵਿਆਂਗਜਨ ਜਿਹੜੇ ਹੈਗੇ, ਪਰਸਨਸ ਵਿਦ ਸਪੈਸ਼ਲ ਨੀਡਸ, ਅਸੀਂ ਉਹਨਾਂ ਨੂੰ ਐਕਸਕਲੂਡ ਨਹੀਂ ਕਰਨਾ ਚਾਹੁੰਦੇ। I think ਕਿ ਉਹ ਸਭ ਤੋਂ ਵੱਡੇ ਹੀਰੋਜ਼ ਹੈਗੇ ਹੈ। ਅ, ਅਸੀਂ ਉਹਨਾਂ ਲਈ ਵੀਲ ਚੇਅਰ ਰੇਸਿਸ ਐਂਡ ਇਹੋ ਜਿਹੇ ਕੰਪੀਟੀਸ਼ਨਸ ਉਹਨਾਂ ਨੇ ਵੀ ਲੈ ਕੇ ਆਏ ਹੈ। ਅਸੀਂ ਆਲ ਜੈਂਡਰ ਰੇਸਿਸ ਵੀ ਲੈ ਕੇ ਆਏ ਹਾਂ। ਸੋ ਜਿਹੜਾ ਕੋਈ ਨਹੀਂ ਆਪਣੇ ਆਪ ਨੂੰ ਆਈਡੈਂਟੀਫਾਈ ਕਰਨਾ ਚਾਹੁੰਦਾ ਐਜ਼ ਮੇਲ ਜਾਂ ਫੀਮੇਲ, ਉਹ ਵੀ ਪਾਰਟਿਸਿਪੇਟ ਕਰ ਸਕਦੇ ਹੈ। ਆਲ ਜੈਂਡਰ ਰੇਸਿਸ ਵੀ ਅਸੀਂ ਲੈ ਕੇ ਆ ਰਹੇ ਹੈਗੇ ਹੈ। ਜਿਹੜੇ ਸਾਡੇ ਸੀਨੀਅਰ ਸਿਟੀਜ਼ਨਸ ਨੇ, ਅ, ਉਹ ਸਾਡੀ ਸ਼ਾਨ ਹੈ, ਉਹ ਸਾਡਾ ਮਾਣ ਹੈਗੇ ਹੈ ਤੇ ਉਹਨਾਂ ਦੀ ਪਾਰਟਿਸਿਪੇਸ਼ਨ ਲਈ ਵੀ ਆ- ਅਸੀਂ ਸਪੈਸ਼ਲ ਸਪੋਰਟਿੰਗ ਇਵੈਂਟਸ ਲੈ ਕੇ ਆਏ ਹਾਂ। ਸੋ ਮੇਰਾ ਸਾਰਿਆਂ ਨੂੰ ਸੱਦਾ ਹੈ, ਤੁਸੀਂ ਇੱਥੇ ਆ ਕੇ ਵੀ ਰਜਿਸਟਰ ਕਰ ਸਕਦੇ ਹੋ। ਇਹ ਕੋਈ ਅ, ਜ਼ਰੂਰੀ ਨਹੀਂ ਹੈ ਕਿ ਤੁਹਾਡੀ ਪ੍ਰੀਵੀਅਸ ਰਜਿਸਟ੍ਰੇਸ਼ਨ ਹੋਵੇ। ਤੁਸੀਂ ਜ਼ਰੂਰ ਪਾਰਟਿਸਿਪੇਟ ਕਰੋ ਹਰੇਕ ਸਪੋਰਟਿੰਗ ਇਵੈਂਟ ਦੇ ਵਿੱਚ ਵੀ, ਤੁਹਾਨੂੰ ਬਹੁਤ ਮਜ਼ਾ ਆਏਗਾ ਤੇ ਨਾਲ ਨਾਲ ਜਿਹੜਾ ਆਨੰਦ ਹੈ ਅ, ਪੁਰਾਣੇ ਵਿਰਸੇ ਦਾ, ਉਹ ਵੀ ਜ਼ਰੂਰ ਅ, ਤੁਸੀਂ ਆਪਣੇ ਬੱਚਿਆਂ ਨੂੰ ਦਿਖਾਓ। ਅੱਜ ਜਿੱਦਾਂ ਹਾਕੀ ਦੇ ਮੈਚਿਸ ਹੋ ਰਹੇ ਹੈ, ਹਾਕੀ ਨਾਲ ਅਸੀਂ ਸ਼ੁਰੂਆਤ ਕੀਤੀ ਹੈਗੀ ਹੈ। ਅ, ਬੱਚਿਆਂ ਐਕਚੁਅਲੀ ਬੱਚਿਆਂ ਦੀ ਟੀਮ ਨਾਗਪੁਰ ਤੋਂ ਵੀ ਆਈ ਹੋਈ ਹੈ। ਅ, ਪੰਜਾਬ ਦੀ ਟੀਮਾਂ ਤਾਂ ਹੈਗੀਆਂ ਹੀ ਹੈ, ਬਟ ਵੈਰੀ ਨਾਈਸ ਕਿ ਅ, ਨਾਗਪੁਰ ਤੱਕ ਅ, ਇਹ ਸ- ਸਾਡਾ ਸੱਦਾ ਪਹੁੰਚਿਆ ਹੈ ਤੇ ਉੱਥੋਂ ਵੀ ਪਾਰਟਿਸਿਪੇਸ਼ਨ ਸਾਡੀ ਹੋ ਰਹੀ ਹੈਗੀ ਹੈ। ਰੇਸਿਸ ਹੈਗੀਆਂ ਤੇ ਨਾਲ ਤੁਸੀਂ ਪਹਿਲਾਂ ਦੇਖੇ ਹੋਣੇ ਆ ਜਿਹੜੇ ਪਰਫਾਰਮਰ ਸੀਗੇ, ਅ, ਉਹ ਬਹੁਤ ਭਾਰੀਆਂ ਆਬਜੈਕਟਸ ਆਪਣੇ ਮੂੰਹ ਨਾਲ ਚੱਕ ਲੈਂਦੇ ਹੁੰਦੇ ਆ, ਇੱਦਾਂ ਦੀ ਵੀ ਪਰਫਾਰਮੈਂਸਸ ਇੱਥੇ ਹੈਗੀਆਂ ਨੇ। ਕਲਚਰਲ ਪਰਫਾਰਮੈਂਸਸ ਵੀ ਹੈਗੀਆਂ ਸਾਡੇ ਕੋਲ। ਤਿੰਨਾਂ ਦਿਨਾਂ ਜਿਹੜੇ ਹੈਗੇ, ਤਿੰਨ ਦਿਨ ਕਲਚਰਲ ਨਾਈਟਸ ਹੈਗੀਆਂ ਤੇ ਬਹੁਤ ਹੀ ਸ਼ਾਨਦਾਰ ਪਰਫਾਰਮੈਂਸਸ ਸਿੰਗਰਸ ਵੱਲੋਂ ਹੋ ਰਹੀ ਹੈ ਤੇ ਸਾਡੀ ਕਲੋਜ਼ਿੰਗ ਸੈਰੇਮਨੀ ਦੇ ਵਿੱਚ ਮਾਨਯੋਗ ਕੈਬਨਿਟ ਮਿਨਿਸਟਰ ਅਨਮੋਲ ਗਗਨ ਮਾਨ ਆਪ ਆ ਰਹੇ ਨੇ। ਅ, ਸੋ ਸਾਰਿਆਂ ਨੂੰ ਸੱਦਾ ਹੈ, ਤੁਸੀਂ ਇਹ ਤਿੰਨ ਦਿਨ ਜਿਹੜੇ ਕਿਲ੍ਹਾ ਰਾਏਪੁਰ 'ਚ ਜ਼ਰੂਰ ਹਾਜ਼ਰੀ ਲਗਾਓ।
ਬੈਲ ਗੱਡੀਆਂ ਦੌੜਾਂ ਪਹਿਲਾਂ ਹੁੰਦੀਆਂ ਸਨ, ਉਸ ਨੂੰ ਲੈ ਕੇ ਕਾਫੀ ਪਿੱਛੇ ਡਿਮਾਂਡ ਵੀ ਰਹੀ ਸੀ, ਵੱਖ-ਵੱਖ ਪਿੰਡਾਂ 'ਚ ਵੀ ਹੁੰਦੀਆਂ, ਉਸ ਨੂੰ ਲੈ ਕੇ ਕੀ ਕੀਤਾ ਗਿਆ?
ਦੇਖੀਏ, ਐਜ਼ ਆਫ now ਉਹ ਪੈਨ, ਕਾਨੂੰਨੀ ਪੈਨ ਜਿਹੜਾ ਹੈਗਾ ਹਾਲੇ ਚੱਲਿਆ ਨਹੀਂ ਹੈਗਾ ਇਹਦੇ ਤੇ, ਇਹ ਬੈਨ ਹੋ ਰੱਖੀਆਂ ਹੈਗੀਆਂ ਤੇ ਜਦੋਂ ਤੱਕ ਪ੍ਰੈਜ਼ੀਡੈਂਸ਼ੀਅਲ ਅਸੈਂਟ ਨਹੀਂ ਹੁੰਦਾ ਤਾਂ ਉਦੋਂ ਤੱਕ ਇਹ ਰੇਸਿਸ ਅਸੀਂ ਨਹੀਂ ਇੱਥੇ ਅਲਾਊ ਕਰ ਸਕਦੇ। ਸੋ ਉਹ ਚੀਜ਼ ਹਾਲੇ ਬੈਨ ਹੀ ਹੈ। ਆਫ ਕੋਰਸ ਜਦੋਂ ਕੋਈ ਸਥਿਤੀ 'ਚ ਚੇਂਜ ਹੁੰਦਾ ਹੈ, ਅਸੈਂਟ ਆਂਦੀ ਹੈ ਜੇਕਰ ਕੋਈ, ਤਾਂ ਫਿਰ ਉਹ ਚੀਜ਼ ਜ਼ਰੂਰ ਦੇਖੀ ਜਾਏਗੀ, ਬਟ ਐਜ਼ ਆਫ now ਇਹ ਬੈਨਡ ਹੈਗੀ।
Last question.
ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਸੀਐਮ ਸਾਹਿਬ ਨੇ ਆਪ ਇਨੀਸ਼ੀਏਟਿਵ ਲੈ ਕੇ ਕਰਾ ਰਹੇ ਨੇ ਉਹ। ਮੈਂ ਡੀਸੀ ਮੈਡਮ ਦਾ ਧੰਨਵਾਦ ਕਰਦਾ, ਧਾਲੀਵਾਲ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਦਿਨ ਔਰ ਰਾਤ ਸਾਰੇ ਪ੍ਰਸ਼ਾਸਨ ਨੇ ਰਲ ਕੇ ਇਹ ਖੇਡਾਂ ਦਾ ਉਪਰਾਲਾ ਕੀਤਾ। ਤਿੰਨ ਦਿਨ ਖੇਡਾਂ ਇਹ ਚੱਲਣੀਆਂ ਨੇ। ਮੈਂ ਸਾਰੇ ਆਲੇ ਦੁਆਲੇ ਦੇ ਜਿੰਨੇ ਵੀ ਖੇਡ ਪ੍ਰੇਮੀ ਨੇ, ਉਹਨਾਂ ਨੂੰ ਕਹੂੰਗਾ ਵੀ ਤਿੰਨੇ ਹੀ ਦਿਨ ਰੰਗਾ ਪ੍ਰੋਗਰਾਮ, ਰੰਗਾ ਰੰਗ ਪ੍ਰੋਗਰਾਮ ਚੱਲੂਗਾ। ਇੱਥੇ ਸਟਾਲਾਂ ਸਾਰੀਆਂ ਲੱਗੀਆਂ ਹੋਈਆਂ ਨੇ, ਜਿਵੇਂ ਵੇਰਕੇ ਦੀਆਂ, ਮਾਰਕਫੈੱਡ ਦੀਆਂ, ਹੋਰ ਵੀ ਹੱਥੀਂ ਜਿਹੜੀਆਂ ਚੀਜ਼ਾਂ ਸਾਡੀਆਂ ਭੈਣਾਂ ਬਣਾਉਂਦੀਆਂ ਨੇ, ਉਹਨਾਂ ਦੀਆਂ ਵੀ ਇਹ ਲੱਗੀਆਂ ਹੋਈਆਂ ਨੇ ਇੱਥੇ। ਸਾਰਿਆਂ ਨੂੰ ਮੈਂ ਕਹੂੰਗਾ ਵੀ ਜਿਵੇਂ ਆਪਾਂ ਬੜੇ ਬੜੇ ਮੇਲਿਆਂ 'ਤੇ ਜਾਂਦੇ ਹਾਂ, ਸਾਰੇ ਇੱਥੇ ਆ ਕੇ ਜ਼ਰੂਰ ਇੱਕ ਵਾਰ ਜਿਹੜੀਆਂ ਘਰ ਦੀਆਂ ਚੀਜ਼ਾਂ ਬਣੀਆਂ ਹੋਈਆਂ, ਇੱਕ ਵਾਰ ਖਰੀਦਦਾਰ ਤੁਸੀਂ ਜ਼ਰੂਰ ਕਰਿਓ ਇੱਥੇ ਆ ਕੇ। ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਧੰਨਵਾਦ ਕਰਦਾ ਦੁਬਾਰਾ ਫੇਰ, ਕਿਉਂਕਿ ਉਹਨਾਂ ਨੇ ਬਹੁਤ ਚਿਰ ਤੋਂ ਇਹਨਾਂ ਪਿੰਡ ਦਿਆਂ ਦੀ ਲੋਕਾਂ ਦੀ ਵੀ ਉਮੀਦ ਸੀਗੀ, ਇਹਨਾਂ ਦੀ ਮੰਗ ਵੀ ਜਿਹੜੀਆਂ ਖੇਡਾਂ ਸਾਡੀ ਸਰਕਾਰ ਕਰਾਵੇ, ਕਿਉਂਕਿ ਮੈਂ ਪਹਿਲੀ ਵਾਰੀ ਦੇਖਣ ਲੱਗਿਆ ਇਹ ਜੇ ਆ ਜਿਹੜੀਆਂ ਅੱਜ ਤੱਕ ਇੱਥੇ ਇਹ ਜਿਹਾ ਜਿਹੜੀਆਂ ਘਰਾਂ 'ਚ ਚੀਜ਼ਾਂ ਬਣਦੀਆਂ ਤਿਆਰ ਹੁੰਦੀਆਂ ਨੇ, ਅੱਜ ਤੱਕ ਨਹੀਂ ਇੱਥੇ ਜਿਵੇਂ ਮੇਲਾ ਲੱਗਦਾ ਸੀਗਾ। ਮੈਂ ਪ੍ਰਸ਼ਾਸਨ ਦਾ ਸਾਰਿਆਂ ਦਾ ਦੁਬਾਰਾ ਫੇਰ ਧੰਨਵਾਦ ਕਰਦਾ ਵੀ ਇਹੋ ਜਿਹੇ ਜਿਹੜੇ ਮੇਲੇ ਆਪਾਂ ਨੂੰ ਪਿੰਡਾਂ ਪਿੰਡਾਂ ਦੇ ਚਲਾਉਣੇ ਚਾਹੀਦੇ ਨੇ।